ਸੁਣ ਲਈ ਮੇਰੀ ਗੱਲ? ਸੜਕ ਤੋਂ ਚੁੱਕੀ ਚੀਜ਼ ਨੂੰ ਸਿਰ ਦਾ ਤਾਜ ਨਹੀਂ ਬਣਾ ਲਈਦਾ। ਆਪਣੇ ਦਿਮਾਗ 'ਚ ਗੱਲ ਪਾ ਕੇ ਰੱਖੋ। ਐ ਮੈਂ ਐਵੇਂ ਨਹੀਂ ਉਮਰ ਕਰ ਲਈ। ਆਪ ਉਦਰੀਆਂ ਕਰਦੀਆਂ ਰਹਿੰਦੀਆਂ ਹਰ ਵੇਲੇ।
ਚੱਲ ਚੰਗਾ ਹੈ। ਸੁੱਤੇ ਉਹ ਜੇ ਇਹਨੇ ਵੇਖ ਲਿਆ, ਇਹਨੇ ਤਾਂ ਹੁਣੇ ਸ਼ੁਰੂ ਹੋ ਜਾਣਾ। ਚਲੋ ਤੇ ਸਹੀ। ਕਿਰਨ ਕਿੱਥੇ ਗਈ ਆ? ਕਿਰਨ।
ਅੱਛਾ, ਹਾਏ ਕਿੱਡੀ ਸੋਹਣੀ ਲੱਗਦੀ ਪਈ ਜੇ।
ਮੰਮੀ।
ਮੇਰਾ ਭੜੋਲਾ ਵੇ ਕਿੱਡਾ ਸੋਹਣਾ ਲੱਗਦਾ ਪਿਆ ਈ।
ਚਾਚੀ ਜੀ, ਕਿਵੇਂ ਦੀ ਲੱਗਣੀ ਆ? ਉਹ ਸੂਟ ਸਟਿਚ ਕਰਵਾਉਣ ਦੇ ਕੇ ਗਏ ਸੀ ਨਾ ਤੁਸੀਂ, ਉਹ ਘਰੇ ਹੀ ਆਇਆ ਸੀਗਾ ਕੋਈ ਤੇ ਉਹ ਦੇ ਗਿਆ। ਸੋਹਣਾ ਲੱਗਣ ਦਿਆ ਨਾ ਸੂਟ?
ਬਹੁਤ ਵਧੀਆ, ਬਹੁਤ ਵਧੀਆ।
ਮੇਰੀ ਧੀ ਤਾਂ ਉਹ ਲੱਗਦੀ ਨਹੀਂ ਹੈਗੀ ਹੈ, ਟੋਟਲੀ ਚੇਂਜ ਹੋ ਗਈ ਆ।
ਲੱਗਦੀ ਨਹੀਂ ਪਈ।
ਚੱਲ ਵਧੀਆ ਗੱਲ ਹੈ। ਅੱਛਾ, ਦਵਾਈ ਖਾਧੀ ਆ?
ਹਾਂਜੀ ਮੰਮੀ, ਜਿਹੜੀ ਤੁਸੀਂ ਰੱਖ ਕੇ ਗਏ ਸੀ ਨਾ ਪਲੇਟ ਦੇ ਵਿੱਚ, ਉਹ ਮੈਂ ਖਾ ਲਈ ਆ।
ਸਾਰੀ ਖਾਧੀ ਸੀ ਨਾ?
ਹਾਂਜੀ ਹਾਂਜੀ, ਸਾਰੀ।
ਮੰਜੂ, ਵੇਖ ਲਾ, ਜਿਸ ਦਿਨ ਦੀ ਕੁੜੀ ਨੂੰ ਫਰਕ ਪੈ ਗਿਆ, ਤੂੰ ਆਪਣੀ ਜ਼ਿੰਮੇਵਾਰੀ ਤੋਂ ਨਾ ਥੋੜਾ ਜਿਹਾ ਪਿੱਛੇ ਹਟ ਗਈ ਆ।
ਨਹੀਂ ਖਾ ਲਈ ਹੋਣੀ ਭੈਣ ਜੀ ਉਹਨਾਂ।
ਅੱਗੇ ਤੂੰ ਦਵਾਈ ਖਵਾਉਂਦੀ ਸੀ, ਹੁਣ ਇਹ ਆਪਣੇ ਆਪ ਖਾਂਦੀ ਆ।
ਚਲੋ ਵਧੀਆ ਸਗੋਂ ਆਪਣੇ ਆਪ ਖਾਣ ਲੱਗ ਪਈ ਆ। ਹੋਰ ਚਲੋ ਤੁਸੀਂ ਇਹ ਤੇ ਦਵੋ ਉਹਨੂੰ।
ਕਿੰਨੀ ਸੋਹਣੀ ਲੱਗਣ। ਅੱਛਾ, ਇਹ ਤੂੰ ਇਹਨੂੰ ਦੇਤੇ ਆ ਕਾਂਟੇ?
ਹੋਰ ਸੋਹਣੇ ਲੱਗਦੇ ਪਏ ਨੇ ਛੋਟੇ ਛੋਟੇ।
ਚੱਲ ਵਧੀਆ ਕੀਤਾ। ਚਾਚੀ ਵੇਖ ਲਾ, ਕਿੰਨਾ ਕੋਈ ਦਿਨ ਰਾਤੀ ਮੁੰਦਰੀਆਂ ਦੇਤੀਆਂ ਤੇ ਹੁਣ ਇਹ ਹੁਣ ਤੈਨੂੰ ਮੁੰਦਰੀਆਂ ਵਾਪਸ ਨਹੀਂ ਮਿਲਣੀਆਂ।
ਕੋਈ ਤਾਂ ਕੋ ਨਵੀਆਂ ਲੈ ਲਾਂਗੀ ਨਾ ਮੈਂ।
ਤੇ ਮੈਂ ਤੇ ਚਾਚੀ ਜੀ ਦੀ ਉੱਤੇ ਕਰੀਮ ਪਈ ਸੀ, ਉਹ ਵੀ ਲਗਾ ਲਈ।
ਹਾਏ, ਖਰਾਬ ਤੇ ਨਹੀਂ ਨਾ ਕੀਤੀ?
ਨਹੀਂ ਵੀ ਚਾਚੀ ਜੀ, ਥੋੜੀ ਜਿਹੀ ਲਾਈ ਆ ਮੈਂ।
ਉਹ ਤੇਰੀ ਉਹ ਤੇਰੀ ਤਾਈ ਨੇ ਲਿਆ ਕੇ ਦਿੱਤੀ ਸੀ ਮੈਨੂੰ।
ਕੋਈ ਗੱਲ ਨਹੀਂ, ਤਾਈ ਨੂੰ ਦੱਸਿਓ ਹੀ ਨਾ।
ਜਾ ਨੀ ਮੰਜੂ, ਸੋਨਾ ਤੂੰ ਦੇਤਾ ਹੀ ਤੇ ਕਰੀਮ ਦਸਾਂ ਵੀਹਾਂ ਰੁਪਈਆਂ ਦੀ ਕਹਿੰਦੀ ਉਹ ਨਹੀਂ ਖਰਾਬ ਕਰਤੀ।
ਭੈਣ ਜੀ, ਦਸਾਂ ਵੀਹਾਂ ਦੇ ਨਹੀਂ, ਕਹਿੰਦੇ ਸਾਢੇ ਤਿੰਨ ਸੌ ਦੀ ਆਈ ਫਾਊਂਡੇਸ਼ਨ, ਉਹਨਾਂ ਨੇ ਲਿਆ ਕੇ ਦਿੱਤੀ ਜੇ।
ਆ ਫੋਨ ਵੇਖ ਕਿੱਦਾਂ ਆਂਡਿਆ।
ਫੋਨ ਦੀ ਗੱਲ ਛੱਡੋ, ਇਹ ਦਵੋ ਕੁੜੀ ਨੂੰ।
ਹੂੰ
ਆਹ ਕੀ ਆ ਹੁਣ?
ਦੇਖ ਤੇ ਸਹੀ ਤੂੰ।
ਮੈਂ ਕਿਹਾ ਕਿਰਨ ਨੇ ਕਹਿਣਾ ਏ ਕਿ ਹਰ ਇੱਕ ਚੀਜ਼ ਮੇਰੀ ਚਾਚੀ ਦੇਣ ਡਈ ਆ, ਮੰਮੀ ਵੀ ਤੇ ਕੋਈ ਨਾ ਕੋਈ ਦਵੇ।
ਆਈ ਮੰਮੀ ਵੀ ਦੇਣਗੇ।
ਆਹ ਵੇਖ, ਹੈ ਨਾ?
ਵਾਹ ਮੰਮੀ, ਇਹ ਤੇ ਬੜਾ ਸੋਹਣਾ ਵਾ।
ਤੇ ਤੈਨੂੰ ਪਸੰਦ ਹੈ ਨਾ?
ਹਾਂਜੀ,
ਚੱਲ ਪਾ ਲਾ।
ਆ ਲੈ ਫੜ, ਪਾ ਪਾ।
ਇਹ ਤੇ ਬਹੁਤ ਸੋਹਣਾ ਵਾ।
ਮੇਰੀ ਕਿਰਨ ਕਿਤੇ ਘੱਟ ਸੋਹਣੀ ਆ? ਹੂੰ, ਬਹੁਤ ਸੋਹਣਾ ਲੱਗਾ। ਤੇ ਦੂਜੀ ਗੱਲ ਕਿਰਨ, ਤੂੰ ਤਾਂ ਨੋਵਾਂ ਦਾ ਡਿਜ਼ਾਈਨ ਹੀ ਬੜਾ ਸੋਹਣਾ ਪਾ ਲਿਆ ਹੈ।
ਮੰਮੀ, ਉਹ ਚਾਚੀ ਜੀ ਦੀ ਨੇਲ ਪੇਂਟ ਪਈ ਸੀ, ਮੈਂ ਉਹ ਲਗਾ ਲਈ।
ਹੁਣ ਤੈਨੂੰ ਸੱਜਣ ਸਵਰਨ ਦਾ ਵੀ ਸ਼ੌਂਕ ਆਂਦਾ ਹੈ ਆ।
ਤੇ ਚਾਚੀ ਨੇ ਤਾਂ ਲਾਈ ਨਹੀਂ।
ਤੁਹਾਡੇ ਵੀ ਮੈਂ ਲਾ ਦਾਂਗੀ।
ਠੀਕ ਹੈ।
ਅੱਛਾ ਕਿਰਨ, ਮੈਨੂੰ ਇੱਕ ਗੱਲ ਦੱਸ, ਆ ਤੂੰ ਦਵਾਈ ਖਾਣ ਡਈ ਆ, ਮਹੀਨਾ ਡੇਢ ਮਹੀਨਾ ਹੋ ਚੱਲਿਆ ਦਵਾਈ ਖਾਂਦੀ ਨੂੰ, ਤੇ ਤੈਨੂੰ ਕੋਈ ਯਾਦ ਆਂਦਾ ਹੈ?
ਕੁਛ ਯਾਦ ਆਂਦਾ ਹੋਵੇ।
ਯਾਦ ਤੇਰਾ ਕੋਈ ਨਾਮ ਹੋਰ ਹੋਵੇ? ਕਿਰਨ ਤੇਰਾ ਨਾਂ ਤੇ ਮੈਂ ਰੱਖਿਆ ਨਾ, ਕੁਝ ਤੇਰਾ ਆਪਣਾ ਵਜੂਦ, ਕੋਈ ਤੇਰੇ ਪਾਪਾ ਦਾ ਨਾਮ, ਤੇਰੀ ਮੰਮੀ ਦਾ ਨਾਂ, ਕਿਸ ਸ਼ਹਿਰ ਤੋਂ ਆ ਤੂੰ, ਇਹ ਤੈਨੂੰ ਕੋਈ ਯਾਦ ਆ?
ਨਹੀਂ ਮੰਮੀ, ਮੈਨੂੰ ਤੇ ਕੁਛ ਵੀ ਯਾਦ ਨਹੀਂ।
ਮੇਰੀ ਗੱਲ ਸੁਣ ਪੁੱਤਰ, ਜਦੋਂ ਮੈਂ ਸਾਗ ਬਣਾਉਂਦੇ ਪਏ ਸੀ ਤੂੰ ਪਾਰਸ ਕਿਹਾ ਸੀ ਨਾ, ਕੌਣ ਹੈਗਾ ਪਾਰਸ ਬੇਟਾ?
ਹਾਂ ਬੋਲ, ਪਾਰਸ ਕੌਣ ਹੈ?
ਪਾਰਸ ਸਾਗ, ਪਾਰਸ ਸਾਗ ਕਹਿੰਦੀ ਪਈ ਸੀ ਨਾ ਤੂੰ ਪੁੱਤਰ।
ਅੱਛਾ ਚੱਲ ਰਹਿਣ ਦੇ, ਐਵੇਂ ਜੋ ਨਾ ਜਦੋਂ ਯਾਦ ਤੈਨੂੰ ਕੁਝ ਵੀ ਆਵੇ ਨਾ ਤੂੰ ਮੈਨੂੰ ਦੱਸਣਾ, ਜੇ ਮੈਨੂੰ ਨਾ ਦੱਸ ਸਕੀ ਤੇ ਆਪਣੀ ਚਾਚੀ ਨੂੰ ਦੱਸ ਦਵੀਂ, ਠੀਕ ਹੈ?
ਠੀਕ ਆ ਮੰਮੀ।
ਅੱਛਾ ਮੇਰੀ ਗੱਲ ਸੁਣ, ਤਾਈ ਤੇਰੀ ਅੱਜ ਚੁੱਪ ਕਿਸ ਤਰ੍ਹਾਂ ਬੈਠੀ ਆ? ਆਪਾਂ ਤੇ ਬਾਜ਼ਾਰ ਗਏ ਸੀ, ਨਹੀਂ ਤੈਨੂੰ ਤੇ ਪਿੱਛੇ ਲਾਲਾ ਲਾਲਾ ਕਰ ਜੰਨੀ, ਤੇਰੇ ਮਾਂ ਨਾਲ ਸੁੱਤੀ ਵੀ ਆ, ਤੈਨੂੰ ਤਾਂ ਨਹੀਂ ਕੁਝ ਕਿਹਾ?
ਆਹ, ਉਦੋਂ ਦੇ ਸੁੱਤੇ ਹੋਏ।
ਨਹੀਂ ਨਹੀਂ ਮੰਮੀ, ਤਾਈ ਜੀ ਤੇ ਉਦੋਂ ਦੇ ਸੁੱਤੇ ਹੋਏ ਆ। ਬਸ ਚਾਹ ਪੀਣੀ ਸੀ, ਚਾਹ ਮੈਂ ਰੱਖ ਕੇ ਫਟਾਫਟ ਭੱਜ ਆਈ ਆਪਣੇ ਕਮਰੇ ਦੇ ਵਿੱਚ।
ਚਾਹ ਤੇਰੇ ਕੋ?
ਮੈਂ ਰੱਖ ਕੇ ਆ ਗਈ ਮੰਮੀ।
ਚੱਲ ਪੀ ਲਈ ਹੋਣੀ ਉਹਨਾਂ ਨੇ।
ਤੇ ਝਾਈ ਜੀ ਕਿੱਥੇ ਆ? ਉਹ ਨਹੀਂ ਵਿਖਣ ਡਏ?
ਪਤਾ ਨਹੀਂ, ਮੈਨੂੰ ਕਹਿ ਕੇ ਗਏ ਆ ਤੂੰ ਬਹਿ ਤੇ ਮੈਂ ਆਨੀ ਆ ਥੋੜੀ ਦੇਰ ਤੱਕ।
ਉਹ ਭੈਣ ਜੀ ਅੱਜ ਪਾਠ ਤੇ ਜਾਣਾ ਸੀ ਨਾ ਉਹਨਾਂ ਨੇ, ਪਾਠ ਤੇ ਗਏ, ਪਾਠ ਤੇ ਗਏ।
ਅੱਛਾ ਅੱਛਾ ਅੱਛਾ, ਇਸ ਤਰ੍ਹਾਂ ਕਰ, ਆਪਾਂ ਬਾਜ਼ਾਰੋਂ ਥੱਕੇ ਆਏ ਆ, ਸਾਨੂੰ ਇੱਕ ਕੱਪ ਚਾਹ ਦੇ, ਤੇ ਦੂਸਰਾ ਸਬਜ਼ੀ ਨੂੰ ਤੜਕਾ ਤੂੰ ਲਾਏਂਗੀ। ਪਿਛਲੀ ਵਾਰੀ ਸਬਜ਼ੀ ਨੂੰ ਤੁੜਕਾ ਤੜਕਾ ਤੁੜਕਾ ਕਹਿਣ ਡਈ, ਸਬਜ਼ੀ ਨੂੰ ਤੜਕਾ ਤੂੰ ਲਾਇਆ ਨਾ, ਬੜੀ ਸਵਾਦ ਸਬਜ਼ੀ ਬਣੀ ਸੀ। ਠੀਕ ਹੈ?
ਥੋੜਾ ਨਮਕ ਪਾ ਲਈ, ਉਹ ਬਸ ਨਮਕ ਘੱਟ ਸੀ, ਬਾਕੀ ਸਭ ਕੁਝ ਠੀਕ ਸੀ।
ਠੀਕ ਹੈ, ਚੱਲ ਜਾ ਮੇਰੇ ਤੇ, ਚੱਲ ਜਾ ਜਾ।
ਠੀਕ ਹੈ ਮੰਮੀ। ਉਹ ਜਿਹੜੀ ਸਬਜ਼ੀ ਕੱਟੀ ਹੋਈ ਸੀ ਉਹਨੂੰ ਲਾਣਾ ਨਾ ਤੜਕਾ?
ਹਾਂ।
ਹਾਂ ਹਾਂ, ਜੇ ਤੂੰ ਉਹਨੂੰ ਲਾਣਾ ਠੀਕ ਆ, ਜੇ ਆਪਣੀ ਮਰਜ਼ੀ ਤੇ ਕੋਈ ਵੇਖਣੀ ਆ ਉਹ ਵੇਖ ਲੈ ਫਿਰ।
ਨਹੀਂ ਨਹੀਂ ਮੰਮੀ, ਮੈਂ ਲਾ ਦਿੰਨੀ ਆ ਤੜਕਾ, ਤੁਸੀਂ ਬੈਠੋ ਅੰਦਰ।
ਠੀਕ ਹੈ।
ਚਲ ਧਿਆਨ ਨਾਲ ਜਾਈ ਹੈਂ।
ਹਾਂਜੀ।
ਠੀਕ।
ਹਾਂਜੀ, ਕਿੱਡੀ ਸੋਹਣੀ ਹੋ ਗਈ ਜੇ ਨਾ ਕੁੜੀ ਸਾਡੀ।
ਉਹ ਤੇ ਗੱਲ ਠੀਕ ਆ।
ਹੂੰ।
ਵੇਖ ਲਾ, ਇਹੋ ਹੀ ਕੁੜੀ ਆ, ਥੋੜੀ ਦੇਰ ਪਹਿਲਾਂ ਇਹਨੂੰ ਕੁਝ ਪਤਾ ਨਹੀਂ ਸੀ ਹੁੰਦਾ, ਹੁਣ ਆਪਣਾ ਧਿਆਨ ਕਿੰਨਾ ਵਧੀਆ ਢੰਗ ਨਾਲ ਰੱਖਦੀ ਆ।
ਆਹ। ਤੇ ਵੇਲੋ ਨਾਲੇ ਇੰਨੀ ਗੱਲ ਵੀ ਕਹਿ ਤੀ ਜੇ ਸਬਜ਼ੀ ਮੈਂ ਆਪੇ ਬਣਾ ਲੈਂਦੀ ਹਾਂ।
ਸਮਝਦਾਰ ਵੀ ਹੈਗੀ ਆ।
ਸਮਝਦਾਰ। ਤੇ ਸੂਟ ਕਿੱਡਾ ਸੋਹਣਾ ਲੱਗਾ ਜੇ, ਫੱਬਿਆ ਕਿੱਡਾ ਜੇ ਇਹਨੂੰ।
ਬਸ। ਮੇਰੀ ਗੱਲ ਸੁਣ ਮੰਜੂ, ਮੈਂ ਤਾਂ ਉਹ ਵੇਲਾ ਡਿੱਕਣ ਡਈ ਆ ਕਿ ਜਿਸ ਦਿਨ ਇਹ ਮੇਰੇ ਕੋਲ ਆ ਕੇ ਕਵੇ ਕਿ ਮੰਮੀ ਜੀ, ਮੈਂ ਇਸ ਸ਼ਹਿਰ ਦੀ ਆ, ਮੈਂ ਇਸ ਜਗ੍ਹਾ ਤੇ ਰਹਿਣ ਵਾਲੀ ਆ। ਮੈਂ ਉਸ ਦਿਨ ਦਾ ਇੰਤਜ਼ਾਰ ਕਰਨ ਡਈ ਆ ਕਿ ਜਿਨ੍ਹਾਂ ਦੀ ਅਮਾਨਤ ਆ ਉਹਨਾਂ ਨੂੰ ਦੇ ਦਈਏ ਬਸ।
ਉਹਨਾਂ ਨੂੰ ਦੇ ਦਈਏ। ਚਲੋ, ਜਿੰਨੀ ਦੇਰ ਇਹਦਾ ਦਾਣਾ ਪਾਣੀ ਇੱਥੇ ਹੈ, ਇੱਥੇ ਖਾਏਗੀ।
ਇਹ ਤੇ ਗੱਲ ਹੈਗੀ ਆ, ਆਪਾਂ ਉਤਰਾ ਕਿਸੇ ਨੂੰ ਖਵਾਨੇ ਆ?
ਬਿਲਕੁਲ ਨਹੀਂ ਜੀ, ਬਿਲਕੁਲ।
ਇਹਦਾ ਦਾਣਾ ਪਾਣੀ ਇਸ ਘਰ ਦਾ ਸੀ, ਨਾਲੇ ਕੀ ਪਤਾ ਕਿ ਕਿਸੇ ਜਨਮ ਵਿੱਚ ਆਪਾਂ ਇਹਨਾਂ ਘਰੋਂ ਖਾਧਾ ਹੋਵੇ।
ਇਹ ਕੋਈ ਪਿਛਲੇ ਜਨਮਾਂ ਦਾ ਹੀ ਸੰਬੰਧ ਹੈਗਾ ਭੈਣ ਜੀ, ਜਿਹੜੇ ਸਾਨੂੰ ਆ ਮਿਲੀ ਹੈ। ਚਲੋ ਕੋਈ ਗੱਲ ਨਹੀਂ, ਭੈਣ ਜੀ ਨੂੰ ਵੀ ਦੇਖ ਲਈਏ ਹੁਣ।
ਭੈਣ ਜੀ ਨੂੰ ਕੀ ਦੇਖਣਾ ਹੈ, ਭੈਣ ਜੀ ਤਾਂ ਸਾਨੂੰ ਵੇਂਦੇ ਰਹਿੰਦੇ, ਪਰ ਹੁਣ ਇਸ ਟਾਈਮ ਨਹੀਂ ਉਹ ਵੇਖਿਆ।
ਹੁਣ ਨਹੀਂ, ਚੱਲ ਚਾਹ ਪੀ ਲਈ ਹੋਈ ਇਹਨਾਂ ਨੂੰ, ਸ਼ਾਂਤੀ ਹੈਗੀ ਹੈ। ਚਲ ਆ ਜਾ।
ਆ ਗਈ ਹੈ ਜੇ ਨਾ? ਤੁਸੀਂ ਕੀ ਸਮਝਿਆ ਸੀ ਕਿ ਮੈਂ ਸੁੱਤੀ ਪਈ ਆ, ਮੈਂ ਕੇਸ ਮਾਰੀ ਹੋਈ ਹੈ? ਘਰ ਦਾ ਜਿਹੜਾ ਵੱਡਾ ਬੰਦਾ ਹੁੰਦਾ ਨਾ, ਉਹ ਐਵੇਂ ਨਹੀਂ ਹੁੰਦਾ, ਉਹਦੀ ਚਾਰੇ ਪਾਸੇ ਨਿਗਾਹ ਹੁੰਦੀ ਹੈ। ਬਿੱਲੀ ਵਾਂਗ ਹਰ ਵੇਲੇ ਚੁਕੰਨਾ ਰਹਿੰਦਾ ਹੈ ਵੀ ਕਿੱਥੇ ਕੀ ਕੁਛ ਹੁੰਦਾ ਪਿਆ। ਸਾਰੀਆਂ ਗੱਲਾਂ ਤੁਹਾਡੀਆਂ ਸੁਣਨ ਡਈ ਆ। ਨਹੀਂ ਗੱਲ ਸੁਣ, ਇਹ ਕਿਹਨਾਂ ਨੂੰ ਜਿਹੜੀਆਂ ਇੰਨੀਆਂ ਮੁੰਦਰੀਆਂ ਦਿੱਤੀਆਂ ਮੈਂ, ਇਹ ਤੇਰੇ ਪੇਕਿਆਂ ਦਾ ਮਾਲ ਨਹੀਂਗਾ? ਇਸ ਘਰ ਦੀਆਂ ਹੀ ਆ ਮੁੰਦਰੀਆਂ। ਜਿਹੜਾ ਤੇਰਾ ਪੇਕਿਆਂ ਦਾ ਮਾਲ ਹੈ ਨਾ, ਉਹ ਉਹਨੂੰ ਦੇ।
ਭੈਣ ਜੀ, ਇਹਦੇ ਚ ਪੇਕੇ ਸਹੁਰਿਆਂ ਵਾਲੀ ਕਿਹੜੀ ਗੱਲ ਆ ਗਈ?
ਆਹੋ, ਤੇ ਆਪਣੇ ਪੇਕਿਆਂ ਦੀਆਂ ਦਵੇਂ ਨਾ ਮੁੰਦਰੀਆਂ, ਸਾਡੇ ਘਰ ਦੀਆਂ ਕਦੇ ਦੇਈ ਜਾਂਦੀ ਉਹਨੂੰ।
ਤੇ ਇਹ ਘਰ ਮੇਰਾ ਨਹੀਂ?
ਤੇਰਾ ਘਰ ਆ, ਪਰ ਤੇਰਾ ਮੁੰਦਰੀਆਂ ਤੇ ਕੀ ਹੱਕ ਹੈ?
ਤੇ ਫਿਰ ਕੀ ਜੇ ਮੈਂ ਦੇ ਆਪਣੀ ਦਿੱਤੀ ਨੀ, ਤੁਹਾਡੀ ਥੋੜੀ ਦਿੱਤੀ ਆ।
ਇਹਦਾ ਕੀ ਮਤਲਬ ਹੈ? ਹੈ ਤੇ ਇਸ ਘਰ ਦੀ ਹੈ ਨਾ ਮੁੰਦਰੀਆਂ।
ਤੇ ਉਹ ਵੀ ਤੇ ਆਪਣੇ ਘਰ ਦੀ ਹੋਈ ਹੈ।
ਤੇਰੇ ਪੇਕਿਆਂ ਦੀ ਹੈ ਨਾ ਮੁੰਦਰੀਆਂ, ਉਹਨੂੰ ਦੇ ਦੇ। ਨਹੀਂ ਗੱਲ ਸੁਣੋ ਖੋਤੇ ਦਿਮਾਗ ਦੀ ਓ, ਤੁਹਾਨੂੰ ਕੋਈ ਸ਼ਕਲ ਹੈਗੀ ਹੈ ਕਿ ਨਹੀਂ ਹੈਗੀ? ਆਪਣਾ ਘਰ ਉਜਾੜਨ ਤੇ ਲੱਗੀਆਂ ਹੋਈਆਂ ਜੇ। ਕੱਲ ਨੂੰ ਕਿਤੇ ਉਹਦੇ ਘਰ ਦੇ ਲੱਭੇ ਨਾ, ਉਹਨਾਂ ਨੇ ਐ ਨਹੀਂ ਕਹਿਣਾ ਸਾਨੂੰ ਲਿਸਟ ਦਿਓ, ਇੱਥੇ ਕੀ ਖਰਚਾ ਕੀਤਾ ਜੇ। ਲੈ ਜਾਣੀ ਉਹਨਾਂ ਨੇ ਆਪਣੀ ਕੁੜੀ, ਲੱਗੀ ਰਹੋ ਘਰ ਉਜਾੜਨ ਤੇ। ਕਦੀ ਉਹਨੂੰ ਨਿੱਤ ਨਵੇਂ ਸੂਟ ਪਵਾਉਂਦੀ ਆ, ਕਦੀ ਕੋਈ ਦਿੰਦੀ ਆ। ਹੱਦ ਹੀ ਹੋ ਗਈ, ਪਾਗਲ ਹੀ ਹੋਈ ਫਿਰੀ ਆ। ਮੈਂ ਤਾਂ ਕਹਿੰਦੀ ਉਹ ਦਵਾਈ ਲੈ ਜਾਂਦੀ, ਆਪਣੀਆਂ ਲੈ ਕੇ ਆਇਆ ਕਰੋ ਦਵਾਈ ਨਾਲ ਦੋਵੇਂ ਜਣੀਆਂ।
ਭੈਣ ਜੀ, ਤੁਹਾਨੂੰ ਇਹ ਖੁਸ਼ੀ ਨਾ ਹੋਏਗੀ ਕਿ ਉਹਦੇ ਘਰ ਦੇ ਲੱਭ ਗਏ ਆ? ਤੁਸੀਂ ਉਹਦੇ ਘਰ ਦੇ ਕੋ ਖਰਚਾ ਲੱਭੋ ਲਓਗੇ ਕਿ ਸਾਨੂੰ ਪਹਿਲਾਂ ਖਰਚਾ ਦਿਓ ਤੇ ਫਿਰ ਕੁੜੀ ਲੈ ਕੇ ਜਾਓ?
ਤਾਂ ਤੁਸੀਂ ਹਿਸਾਬ ਨਾਲ ਖਰਚਾ ਕਰ ਲਓ।
ਤੇ ਹਿਸਾਬ ਦਾ ਹੀ ਕਰਨ ਦੇ, ਹੋਰ ਕੀ ਕਰਨ ਦੇ ਆ?
ਕੀ ਹਿਸਾਬ ਨਾਲ ਕਰਨ ਦੇ? ਮੁੰਦਰੀਆਂ ਲਾ ਲਾ ਕੇ ਦੇਣੀ ਆ, ਚਾਂਦੀਆਂ ਦੇ ਚੱਲੇ ਦੇਣੀ ਆ, ਕੜੇ ਪਵਾਨੀ ਆ, ਕੀ ਕੁਝ ਕਰਨ ਡਈ ਆ?
ਤੇ ਉਹ ਲੈ ਗਈ ਆ ਕੁੜੀ ਕੋਈ ਨਾਲ, ਪਾਈ ਹੋਈ ਹੋਈ ਆ ਨਾ ਉਹਨੇ।
ਤੇ ਲੈ ਹੀ ਜਾਣਾ, ਨਹੀਂ ਤੇ ਜਾਣ ਕੇ ਲਵਾਏਂਗੀ ਉਹਦੇ ਹੱਥੋਂ।
ਮੰਜੂ, ਤੂੰ ਪਾਗਲ ਹੋ ਗਈ ਆ?
ਤੂੰ ਵੀ ਇਹਨਾਂ ਦੀ ਗੱਲਾਂ ਸੁਣ ਕੇ ਨਾਲ ਲੱਗ ਪਈਆਂ। ਜੇ ਕੁੜੀ ਛੱਲੇ ਲੈ ਜਾਊਗੀ ਚਾਂਦੀ ਤੇ ਫਿਰ ਕੀ ਹੋ ਗਿਆ? ਤੁਹਾਨੂੰ ਸਗੋਂ ਇਸ ਗੱਲ ਦੀ ਖੁਸ਼ੀ ਹੋਣੀ ਚਾਹੀਦੀ ਕਿ ਉਹਦੇ ਘਰ ਦੇ ਲੱਭ ਜਾਣ, ਤੇ ਤੁਸੀਂ ਤਾਂ ਸਗੋਂ ਪਹਿਲਾਂ ਹਿਸਾਬ ਕਰਨ ਲੱਗ ਪਏ ਜੀ। ਭੈਣ ਜੀ,
ਤੂੰ ਵਹੀ ਕੁਝ ਕਰੀ ਜਾਈ, ਤੇਰੇ ਤੇਰੇ ਦਿਮਾਗ ਤੇ ਅਸਰ ਹੀ ਹੋ ਗਿਆ।
ਕੀ ਕਰਨ ਡਈ?
ਮੈਂ ਤਾਂ ਕਹਿੰਦੀ ਆ ਆਪਣੀ ਦਵਾਈ ਜ਼ਰੂਰੀ ਲਿਆ ਕਰ, ਤੂੰ ਜ਼ਿਆਦਾ ਲਿਆ ਕਰ ਦਵਾਈ।
ਕਾਹਦਾ ਅਸਰ ਹੋ ਗਿਆ ਏ? ਹਾਂ, ਜ਼ਿਆਦਾ ਲਿਆ ਕਰ ਦਵਾਈ।
ਹਾਂ, ਡਾਕਟਰ ਨੇ ਕਿਹਾ ਮੈਨੂੰ ਜ਼ਿਆਦਾ ਡੋਜ਼ ਦਿਆ ਕਰ।
ਭੈਣ ਜੀ, ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਅੱਗੇ ਵੀ ਕੰਨੀ ਆ ਤੇ ਹੁਣ ਫੇਰ ਕੰਨੀ ਆ ਤੇ ਗਾਂਹ ਕੰਦੀ ਰਵਾਂਗੀ, ਜਿੰਨਾ ਚੱਕਰ ਕਿਰਨ ਦੇ ਘਰ ਦੇ ਨਹੀਂ ਲੱਭਦੇ, ਮੈਂ ਕੁੜੀ ਨੂੰ ਐਸੇ ਘਰ 'ਚ ਰੱਖਣਾ ਤੇ ਉਸੇ ਤਰ੍ਹਾਂ ਹੀ ਰੱਖਣਾ ਜਿਸ ਤਰ੍ਹਾਂ ਸਾਡੀਆਂ ਕੁੜੀਆਂ ਰਹਿੰਦੀਆਂ ਰਹੀਆਂ। ਮੇਰੀ ਗੱਲ ਸੁਣ, ਪੂਜਾ ਹੈ, ਨੇਹਾ ਹੈ, ਆਪਾਂ ਕਦੀ ਮਾੜਾ ਰੱਖਿਆ ਉਹਨਾਂ ਨੂੰ?
ਜਿਸ ਤਰ੍ਹਾਂ ਉਹ ਮੇਰੀ ਗੱਲ ਸੁਣ ਲੈ, ਆਪਣੇ ਘਰ ਦੀਆਂ ਧੀਆਂ ਮੈਂ ਨੂੰ ਨਹੀਂ ਮਿਲਣਾ।
ਕਿਉਂ ਨਾ ਮੇਲਾ, ਧੀ ਤਾਂ ਧੀ ਹੁੰਦੀ ਹੈ ਨਾ।
ਨਹੀਂ, ਮੈਂ ਕਹਿਤਾ ਨਹੀਂ, ਆਪਣੇ ਘਰ ਦੀਆਂ ਧੀਆਂ ਨੂੰ ਇੰਨਾ ਨਹੀਂ ਮਿਲਣਾ, ਮੈਂ ਕਹਿਤਾ।
ਭੈਣ ਜੀ, ਧੀ ਤਾਂ ਧੀ ਹੁੰਦੀ ਆ।
ਉਹ ਇਸ ਘਰ ਦੀਆਂ ਧੀਆਂ ਹੈਗੀਆਂ, ਮੇਰੀਆਂ ਧੀਆਂ, ਉਹ ਇਸ ਘਰ ਦੀਆਂ ਧੀਆਂ ਵਾ।
ਚਲੋ ਕਿਉਂ ਬਹਿਸ ਤੇ ਪਏ, ਚੁੱਪ ਕਰੋ ਹੁਣ।
ਕਿਉਂ ਵੈਸੀ ਕਿਉਂ ਨਾ?
ਮੇਰੀ ਗੱਲ ਫੇਰ, ਜਿਹੜੇ ਢਿੱਡ ਦੀਆਂ ਜੰਮੀਆਂ ਹੁੰਦੀਆਂ ਉਹੀ ਸਾਥ ਦਿੰਦੀਆਂ, ਸੜਕ ਤੋਂ ਚੁੱਕੀਆਂ ਸਾਥ ਨਹੀਂ ਉਹ ਦਿੰਦੀਆਂ। ਇਹ ਮੇਰੀ ਗੱਲ ਨੋਟ ਕਰ ਲੈ, ਨੋਟ ਲਿਖ ਲੈ ਭਾਵੇਂ, ਮੈਂ ਤੁਹਾਨੂੰ ਦੱਸ ਦਿੱਤਾ ਈ। ਮੈਂ ਰੱਬ ਕੋ ਦੁਆ ਕਰ ਕੋਈ ਉਹ ਵਕਤ ਨਾ ਕੋਈ ਆਈਵੇ ਕਿ ਕੁੜੀ ਤੈਨੂੰ ਧੋਖਾ ਦੇਵੇ, ਤੇਰਾ ਸਾਥ ਹੀ ਹਮੇਸ਼ਾ ਦੇਵੇ। ਮੈਂ ਤੈਨੂੰ ਇਹੀ ਕਹਾਂਗੀ, ਮੈਂ ਦੁਆ ਕਰਨੀ ਕਿ ਤੈਨੂੰ ਧੋਖਾ ਨਾ ਹੋਵੇ। ਮੁੜ ਕੇ ਤੇਰਾ ਜੋ ਹਾਲ ਹੋਣਾ ਨਾ, ਤੁਹਾਡੇ ਦੋਨਾਂ ਦਾ ਜੋ ਹਾਲ ਹੋਣਾ ਨਾ, ਤੁਹਾਨੂੰ ਸਾਂਭਣ ਵਾਲਾ ਕੋਈ ਨਹੀਂ ਹੋਣਾ। ਤੁਸੀਂ ਤਾਂ ਸਾਂਭ ਲਿਆ ਉਹਨੂੰ, ਤੁਹਾਨੂੰ ਸਾਂਭਣ ਵਾਲਾ ਕੋਈ ਨਹੀਂ ਹੋਣਾ।
ਭੈਣ ਜੀ, ਕਿਸ ਤਰ੍ਹਾਂ ਦੀਆਂ ਗੱਲਾਂ ਕਰਦੇ ਜੇ?
ਤੁਸੀਂ ਬਣ
ਨਾਲੇ ਤੁਸੀਂ ਰੱਬ ਕੋ ਦੁਆ ਵੀ ਮੰਗਣ ਡਏ ਜੇ ਕਿ ਤੈਨੂੰ ਧੋਖਾ ਨਾ ਦਵੇ, ਤੇ ਨਾਲੇ ਸਾਡੇ ਨਾਲ ਲੜਦੇ ਵੀ ਜੇ।
ਆਹ।
ਔਰ ਦੁਆ ਇਸ ਲਈ ਮੰਗਣੀ ਤੁਹਾਡੇ ਦਿਲ ਨੂੰ ਦੁੱਖ ਨਾ ਹੋਵੇ। ਮੈਂ ਨਹੀਂ ਵੇਖ ਸਕਦੀ ਤੁਹਾਨੂੰ ਦੁਖੀ, ਮੈਂ ਤੁਹਾਨੂੰ ਕਹਿ ਦਿੱਤਾ ਜੀ, ਹੱਥੀਂ ਮੈਂ ਲਿਆਂਦੀ ਹੋਈਆਂ। ਇਸ ਲਈ ਮੈਂ ਕਹਿੰਦੀ ਹਿਸਾਬ ਨਾਲ ਚੱਲੋ ਉਹਦੇ ਨਾਲ, ਜਿਹੜਾ ਕੰਮ ਕਰਨਾ ਹਿਸਾਬ ਨਾਲ ਕਰੋ। ਮਾਲਕਾ, ਮੇਰੀ ਤੇਰੇ ਅੱਗੇ ਇਹੀ ਦੁਆ ਹੈ, ਇਹ ਕੁੜੀ ਕਦੀ ਵੀ ਇਹਨਾਂ ਨੂੰ ਧੋਖਾ ਨਾ ਦੇਵੇ। ਜੇ ਇਹਨਾਂ ਨੂੰ ਧੋਖਾ ਦੇਣਾ, ਦਿਲ ਟੁੱਟ ਜਾਣਾ, ਪਰ ਮੈਂ ਇਹਨਾਂ ਨੂੰ ਦੇਖ ਨਹੀਂ ਸਕਦੀ, ਮੈਂ ਤੇ ਜਿੰਦੇ ਜੀ ਮਰ ਜਾਵਾਂਗੀ।
ਬਣਾ ਲਈ ਪੁੱਤਰ ਸਬਜ਼ੀ?
ਹਾਂਜੀ ਹਾਂਜੀ ਚਾਚੀ ਜੀ।
ਬਹੁਤ ਸੋਹਣੀ ਬਣਾਈ ਹੈ, ਵਧੀਆ ਬਣ ਗਈ ਹੈ, ਹਨਾ?
ਹਾਂਜੀ।
ਚਲ ਹੁਣ ਤੈਨੂੰ ਜਾਚ ਆ ਗਈ। ਗੈਸ ਬੇਟਾ ਥੋੜਾ ਨਾ ਸਿਮ ਕਰ ਦਿਆ ਕਰ ਜਦੋਂ ਬਣਾਵੇਂ ਨਾ।
ਨਹੀਂ, ਉਹ ਬਣ ਗਈ ਆ, ਬਸ ਭੁੰਨਣ ਹੀ ਜਾਂਦੀ।
ਚੱਲ ਠੀਕ ਹੈ। ਹੋਰ ਆਟਾ ਗੁੰਨ ਲਿਆ ਵਾ?
ਹਾਂਜੀ। ਹਾਂਜੀ, ਸਭ ਕੁਛ ਹੋ ਗਿਆ।
ਚੱਲ ਵਧੀਆ ਵਧੀਆ। ਤੇ ਚੱਲ ਹੁਣ ਤੂੰ ਕੁਛ ਖਾਧਾ ਜਾਂ ਨਹੀਂ ਖਾਧਾ?
ਹਾਂਜੀ, ਖਾ ਲਿਆ।
ਬੜੀ ਚੁੱਪ ਚੁੱਪ ਕਿਉਂ ਵਾ ਪੁੱਤਰ?
ਨਹੀਂ, ਮੈਂ ਕਿੱਥੇ ਚੁੱਪ ਆ?
ਨਹੀਂ ਨਹੀਂ, ਤੂੰ ਚੁੱਪ ਗਈ, ਕੀ ਗੱਲ?
ਨਹੀਂ ਨਹੀਂ ਚਾਚੀ ਜੀ, ਕੋਈ ਗੱਲ ਨਹੀਂ।
ਹੂੰ
ਮੈਂ ਅਹ, ਇੱਕ ਸੱਚ ਤੁਹਾਡੇ ਨਾਲ ਗੱਲ ਕਰਨੀ ਸੀਗੀ।
ਗੱਲ ਕਿਹੜੀ ਗੱਲ ਕਰਨੀ ਹੈ?
ਆ ਨਾ ਮ- ਮੁੰਦਰੀਆਂ ਨਾ ਮੈਂ ਇੱਥੇ ਲਾ ਕੇ ਰੱਖ ਦਿੱਤੀਆਂ ਵਾ।
ਤੇ ਲਾਈਆਂ ਕਿਉਂ ਹੀ?
ਇਹ ਨਾ ਤੁਸੀਂ ਰੱਖ ਲਓ।
ਕਿਉਂ?
ਗੱਲ ਪਤਾ ਕੀ ਆ, ਮੈਂ ਕਿੱਥੇ, ਮੈਂ ਤੇ ਘਰੇ ਹੀ ਰਹਿਣਾ, ਮੈਂ ਕਿਹੜਾ ਕਿਤੇ ਜਾਣਾ ਜੁਣਾ।
ਨਹੀਂ, ਤੂੰ ਪਾਲਾ ਪੁੱਤਰ।
ਮੇਰੀ ਗੱਲ ਤੇ ਸੁਣੋ, ਮੈਂ ਕਿਹੜਾ ਕਿਤੇ ਜਾਣਾ ਵਾ, ਤੇ ਮੈਂ ਘਰੇ ਪਾ ਕੇ ਕਰਨੀਆਂ ਵੀ ਕੀ ਆ? ਮੈਨੂੰ ਨਾਲੇ ਹੋਰ ਤਰ੍ਹਾਂ ਹੁੰਦਿਆ ਸੀ ਉਂਗਲਾਂ ਦੇ ਵਿੱਚ, ਮੈਂ ਤਾਂ ਕਰਕੇ ਤੁਹਾਨੂੰ ਲਾ ਕੇ ਦੇ ਦਿੱਤੀਆਂ ਵਾ।
ਤੇਰੇ ਮਨ ਚ ਆਇਆ ਕਿਸ ਤਰ੍ਹਾਂ ਵਾ? ਤੂੰ ਤਾਈ ਜੀ ਦੀਆਂ ਗੱਲਾਂ ਸੁਣੀਆਂ ਵਾ?
ਹੂੰ, ਨਹੀਂ ਨਹੀਂ ਚਾਚੀ ਜੀ, ਉਹਨਾਂ ਦੀਆਂ ਗੱਲਾਂ ਕੀ, ਨਾਲੇ ਮੈਂ ਕਿਹੜਾ ਤੁਹਾਡੀ ਆਪਣੀ ਧੀ ਆ।
ਮੇਰੀ ਗੱਲ ਸੁਣ, ਅੱਜ ਤੂੰ ਇੰਨੀ ਗੱਲ ਕਹੀ ਤੁਹਾਡੀ ਧੀ, ਤੂੰ ਸਾਡੀ ਧੀ ਹੋਈ ਹੈ, ਇਹੋ ਜਿਹੀ ਗੱਲ ਨਹੀਂ ਸੋਚਣੀ।
ਤੁਸੀਂ ਤੇ ਕਹਿ ਦਿੰਦੇ ਜੇ ਨਹੀਂ ਸੋਚਣੀ, ਪਰ ਤਾਈ ਜੀ ਦਾ ਤੇ ਮੈਂ ਸਾਰੀਆਂ ਗੱਲਾਂ ਸੁਣ ਲਈਆਂ। ਉਹ ਤੇ ਮੈਨੂੰ ਕੁਝ ਸਮਝਦੇ ਨਹੀਂ ਆ। ਉਹਨਾਂ ਦੇ ਦਿਮਾਗ 'ਚ ਬਸ ਇਹੋ ਹੀ ਆ ਕਿ ਇਹ ਇੱਕ ਸੜਕ ਤੋਂ ਚੁੱਕ ਕੇ ਲਿਆਂਦੀ ਗਈ ਆ, ਹੋਰ ਕੁਛ ਨਹੀਂ ਆ। ਉਹਨਾਂ ਨੇ ਕਦੀ ਵੀ ਮੈਨੂੰ ਪੂਜਾ ਦੀਦੀ ਨਾਲ ਜਾਂ ਨੇਹਾ ਦੀਦੀ ਨਾਲ ਕਦੀ ਵੀ ਨਹੀਂ ਅਹ, ਕਿਹਾ ਕਿ ਤੂੰ ਸ- ਸਾਡੀ ਧੀਆਂ ਵਰਗੀ ਆ ਜਾਂ ਉਹਨਾਂ ਵਰਗੀ ਹੋਈ ਆ।
ਮੇਰੀ ਗੱਲ ਸੁਣ ਪੁੱਤਰ, ਤੇਰੀ ਤਾਈ ਦਾ ਸੁਭਾਅ ਹੀ ਇਹੋ ਜਿਹਾ ਵਾ, ਪਰ ਤਾਈ ਦਿਲ ਦੇ ਬਹੁਤ ਵਧੀਆ ਹੈਗੇ ਆ, ਲੇਕਿਨ ਹੌਲੀ ਹੌਲੀ ਆਪੇ ਉਹਨਾਂ ਨੇ ਤੈਨੂੰ ਸਮਝ ਜਾਣਾ ਵਾ, ਐ ਨਹੀਂ ਤੈਨੂੰ ਨਹੀਂ ਸਮਝਣਗੇ।
ਚਾਚੀ ਜੀ, ਮੇਰੀ ਗੱਲ ਸੁਣੋ, ਮੈਂ ਹੁਣ ਮੈਂ ਵੀ ਸੁਣੀ ਉਹਨਾਂ ਦੀਆਂ ਗੱਲਾਂ। ਉਹ ਬਾਰ-ਬਾਰ ਕਹਿੰਦੇ ਇਹ ਯਾਦ ਆ ਜਾਊਗਾ ਇਹਨੂੰ, ਕੁਛ ਯਾਦ ਆ ਜਾਊਗਾ, ਇਹਨੇ ਤੁਹਾਨੂੰ ਪੁੱਛਣਾ ਨਹੀਂ ਆ, ਇਹ ਨਹੀਂ ਕਰਨਾ। ਜੇ ਮੈਨੂੰ ਯਾਦ ਆਂਦਾ ਤੇ ਮੈਂ ਤੁਹਾਨੂੰ ਸਭ ਕੁਝ ਦੱਸ ਹੀ ਦੇਣਾ ਸੀਗਾ।
ਹੂੰ
ਨਾਲੇ ਮੇਰੀ ਇੱਕ ਗੱਲ ਸੁਣੋ, ਮੈਂ ਅੱਜ ਜੋ ਕੁਛ ਵੀ ਆ ਨਾ, ਉਹ ਤੁਹਾਡੀ ਬਦੌਲਤ ਆ, ਖਾਸ ਕਰ ਮੰਮੀ ਦੀ ਬਦੌਲਤ।
ਹੂੰ
ਉਹਨਾਂ ਨੇ ਕਿਵੇਂ ਮੈਨੂੰ ਚੁੱਕਿਆ ਸੜਕ ਤੋਂ, ਮੈਨੂੰ ਤੇ ਹੋਸ਼ ਹੀ ਨਹੀਂ ਸੀ ਉਦੋਂ। ਉਹ ਕਿਤਨਾ ਮੈਂ ਖਾਂਦੀ ਪੀਂਦੀ ਸੀ ਸੜਕਾਂ ਦੇ ਉੱਤੋਂ ਚੁੱਕ ਚੁੱਕ ਕੇ, ਮੈਨੂੰ ਪਤਾ ਹੀ ਨਹੀਂ ਸੀਗਾ ਮੇਰੇ ਚੰਗੇ ਮਾੜੇ ਦਾ, ਚੰਗਾ ਕੌਣ ਆ, ਮਾੜਾ ਕੌਣ ਆ। ਮੈਂ ਤੇ ਬਸ ਆਪਣੀ ਉਹ ਵਾਲੀ ਜ਼ਿੰਦਗੀ 'ਚ ਅ, ਮੱਛੀਆਂ ਇਹ ਸਾਰਾ ਕੁਛ। ਚਾਚੀ ਜੀ, ਮੈਂ ਜੋ ਕੁਛ ਵੀ ਆ, ਚੰਗਾ ਖਾਣੀ ਪੀਣੀ, ਚੰਗੇ ਕੱਪੜੇ, ਚੰਗੇ ਮਾੜੇ ਦੀ ਪਛਾਣ, ਹਾਂ ਚੰਗਾ ਰਹਿਣ ਸਹਿਣ, ਇਹ ਸਾਰਾ ਕੁਛ ਨਾ ਮੰਮੀ ਦੀ ਬਦੌਲਤ, ਤੇ ਤੁਸੀਂ ਵੀ ਪੂਰਾ ਉਹਨਾਂ ਦਾ ਸਾਥ ਦਿੱਤਾ। ਤੇ ਮੈਨੂੰ ਸਭ ਪਤਾ ਵਾ ਚਾਚੀ ਜੀ, ਮੰਮੀ ਨੇ ਸਾਰਿਆਂ ਦੇ ਤਾਨੇ ਸੁਣੇ, ਸਾਰੇ ਕਿੰਨਾ ਲੜਦੇ ਸੀਗੇ। ਮੈਨੂੰ ਕੁਝ ਸਮਝ ਤੇ ਨਹੀਂ ਸੀਗੀ ਉਦੋਂ, ਪਰ ਥੋੜਾ ਥੋੜਾ ਮੈਨੂੰ ਲੱਗਦਾ ਸੀਗਾ ਕਿ ਸਾਰੇ ਜਾਣੇ ਕਿੰਨਾ ਮੰਮੀ ਨੂੰ ਤਾਨੇ ਦਿੰਦੇ ਆ, ਆ ਕੁੜੀ ਨੇ ਤੇਰੇ ਬਣਨਾ ਹੀ ਨਹੀਂ ਆ, ਇਹਨੇ ਤੇਰਾ ਸਾਥ ਨਹੀਂ ਦੇਣਾ। ਪਰ ਮੰਮੀ ਫਿਰ ਵੀ ਸਾਰਿਆਂ ਦੇ ਤਾਨੇ ਦੀ ਪਰਵਾਹ ਕੀਤੇ ਬਿਨਾਂ ਮੇਰੇ ਨਾਲ ਲੱਗੇ ਰਹੇ, ਮੈਨੂੰ ਇੱਥੋਂ ਤੱਕ ਪਹੁੰਚਾਉਣ ਦੇ ਵਿੱਚ ਲੱਗੇ ਰਹੇ। ਉਹਨਾਂ ਨੇ ਪੈਸਿਆਂ ਦੀ ਵੀ ਪਰਵਾਹ ਨਹੀਂ ਕੀਤੀ, ਉਹਨਾਂ ਨੇ ਇੱਥੋਂ ਤੱਕ ਕਿ ਖਾਣ ਪੀਣ ਦੀ ਪਰਵਾਹ ਨਹੀਂ ਕੀਤੀ, ਭੁੱਖੇ ਚਲ ਜਾਂਦੇ ਸੀ ਮੇਰੇ ਨਾਲ ਤਾਂ ਕਿ ਮੈਂ ਠੀਕ ਹੋ ਪਾਵਾਂ। ਤੁਸੀਂ ਇਹ ਵੇਖੋ, ਮੈਨੂੰ ਤੇ ਨਹੀਂ ਪਤਾ ਮੈਨੂੰ ਕਿੰਨੇ ਜਨਮ ਦਿੱਤਾ, ਪਰ ਮੇਰੇ ਲਈ ਤੇ ਰੱਬ ਉਹੀ ਆ ਨਾ, ਮੇਰੀ ਮਾਂ, ਜਿਹਨੇ ਉਥੋਂ ਨਰਕ ਚੋਂ ਲਿਆ ਕੇ ਮੈਨੂੰ ਆ ਸਵਰਗ ਦੇ ਵਿੱਚ ਬਹਾਤਾ। ਮੇਰੇ ਲਈ ਤੇ ਉਹੀ ਰੱਬ ਆ ਤੇ ਉਹੀ ਮਾਂ ਵਾ। ਮੈਂ ਤੇ ਚਾਹੁੰਦੀ ਨਹੀਂ ਕਿ ਮੈਨੂੰ ਮੇਰੀ ਯਾਦਦਾਸ਼ਤ ਵੀ ਵਾਪਸ ਆਵੇ, ਕਿਉਂਕਿ ਜੋ ਕੁਛ ਮੰਮੀ ਨੇ ਮੇਰੇ ਲਈ ਕੀਤਾ ਨਾ, ਕੀ ਪਤਾ ਜੇ ਮੇਰੀ ਆਪਣੀ ਮਾਂ ਹੁੰਦੀ, ਉਹ ਮੇਰੇ ਲਈ ਆਹ ਸਾਰਾ ਕੁਝ ਕਰ ਪਾਉਂਦੀ ਕਿ ਨਾ ਕਰ ਪਾਉਂਦੀ।
ਪੁੱਤਰ, ਤੂੰ ਇਸ ਤਰ੍ਹਾਂ ਕਿਉਂ ਕਰਨੀ ਪਈ ਹੈ? ਤੇਰੀ ਯਾਦਾਸ਼ਤ ਨਾ ਆਵੇ, ਅਸੀਂ ਤਾਂ ਚਾਹੁੰਦੇ ਤੇਰੀ ਯਾਦਾਸ਼ਤ ਆਵੇ ਵਾਪਸ।
ਨਹੀਂ ਨਹੀਂ ਚਾਚੀ ਜੀ, ਇਦਾਂ ਨਾ ਕਹੋ ਤੁਸੀਂ, ਕਿਉਂਕਿ ਮੈਨੂੰ ਤੇ ਆਪ ਡਰ ਲੱਗਦਾ ਵਾ ਜੇ ਕਿਤੇ ਮੇਰੀ ਯਾਦਦਾਸ਼ਤ ਵਾਪਸ ਆ ਗਈ ਤੇ ਮੈਂ ਇਸ ਮਾਂ ਨੂੰ ਭੁੱਲ ਕੇ ਉਸ ਮਾਂ ਕੋ ਵਾਪਸ ਚਲ ਜਾਵਾਂਗੀ। ਉਹ ਜਿੰਨੇ ਮੇਰੇ ਲਈ ਇੰਨਾ ਕੁਛ ਕੀਤਾ, ਉਹ ਦੁਨੀਆ ਦੇ ਤਾਨੇ, ਘਰਦਿਆਂ ਦੇ ਤਾਨੇ, ਕੀ ਕੀ ਨਹੀਂ ਸਹੇ। ਮੈਂ ਨਹੀਂ ਚਾਹੁੰਦੀ ਮੇਰੀ ਯਾਦਦਾਸ਼ਤ ਵਾਪਸ ਆਵੇ ਤੇ ਮੈਂ ਆਪਣੀ ਅਸਲੀ ਮਾਂ ਕੋਲ ਜਾਵਾਂ। ਉਹ ਇਹੋ ਹੀ ਮੇਰੀ ਅਸਲੀ ਮਾਂ ਵਾ ਤੇ ਇਹੋ ਹੀ ਮੇਰਾ ਰੱਬ ਆ।
ਤੂੰ ਨਾ ਕੁਛ ਸੋਚਦੀ ਪਈ ਮੇਰਾ ਪੁੱਤਰ। ਤੂੰ।